ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ? ਸੋ ਆਪਾਂ ਕੱਲ੍ਹ ਪਰਸੋਂ ਦੇ ਵਲੌਗ ਪਾਏ ਆ ਤਿੰਨ ਚਾਰ, ਹਨਾ, ਵਧੀਆ ਰਿਸਪੌਂਸ ਦਿੱਤਾ ਤੁਸੀਂ ਜਿੰਨੇ ਵੀ ਪਿਆਰ ਕਰਨ ਵਾਲੇ, ਹਨਾ। ਸੋ ਪਲੀਜ਼ ਯਾਰ, ਚੈਨਲ ਨੂੰ ਨਾ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਡੇ ਸਬਸਕ੍ਰਾਈਬ ਕਰਨ ਨਾਲ ਸਾਡਾ ਹੌਸਲਾ ਵੱਧਦਾ, ਹਨਾ। ਬੰਦਾ ਕਹਿੰਦਾ ਯਾਰ ਹਾਂ, ਮੈਂ ਹੋਰ ਕੰਟੈਂਟ ਪਾਵਾਂ ਜਾਂ ਹੋਰ ਵੀਡੀਓ ਪਾਵਾਂ, ਹਨਾ। ਕੋਈ ਚੰਗਾ ਸਿੱਖਣ ਨੂੰ ਵੀ ਵੀਡੀਓ 'ਚ ਬਹੁਤ ਕੁਝ ਮਿਲਦਾ ਹੁੰਦਾ। ਹਾਂ, ਪਹਿਲਾਂ ਸੀਗੇ ਫੇਸਬੁੱਕ ਚੈਨਲ, ਪਹਿਲਾਂ ਆਪਦੀਆਂ ਵੀਡੀਓ ਪਾਈ ਜਾਣੀਆਂ, ਹਨਾ, ਜਾਂ ਕੁਝ ਹੋਰ ਬੰਦਾ ਕਹਿੰਦਾ ਜਿਵੇਂ, ਉਦੋਂ ਥੋੜ੍ਹਾ ਹੋਰ ਟਾਈਮ ਸੀਗਾ। ਹੁਣ ਆਏਂ ਆ ਵੀ ਚਲੋ ਉੱਦਾਂ ਦੇ ਵਲੌਗ ਵਧੀਆ ਪਾਇਆ ਕਰਾਂਗੇ ਆਪਾਂ। ਤੇ ਵੀ ਆਏਂ ਆ ਵੀ ਸਪੋਰਟ ਕਰੋ ਯਾਰ ਪਲੀਜ਼, ਹਨਾ, ਚੈਨਲ ਸਬਸਕ੍ਰਾਈਬ ਕਰ ਲਓ। ਤੇ ਬਸ ਆਹੀ ਚਾਹੀਦਾ ਤੁਹਾਡੇ ਤੋਂ ਤਾਂ, ਹਨਾ। ਤੁਹਾਡਾ ਇੱਕ ਸਬਸਕ੍ਰਾਈਬ ਕੀਤਾ ਵਾ ਚੈਨਲ ਤੇ ਆਪਣੀ ਵੀਡੀਓ ਹੌਲੀ ਹੌਲੀ ਗਾਂਹ ਵਧੀ ਜਾਊਗੀ, ਹਨਾ। ਤੁਹਾਡੀ ਸ਼ੇਅਰ ਕੀਤਾ, ਸਬਸਕ੍ਰਾਈਬ ਕੀਤਾ, ਲਾਈਕ ਕੀਤਾ, ਹਨਾ, ਇਹਦੇ ਨਾਲ ਹੀ ਬਹੁਤ ਫਰਕ ਪੈ ਜਾਂਦਾ, ਹਨਾ। ਸੋ ਜਿੰਨੇ ਵੀ ਮੇਰੇ ਚਾਹਣ ਵਾਲੇ ਮਿੱਤਰ ਆ, ਮੇਰੇ ਫੇਸਬੁੱਕ ਫਰੈਂਡ ਆ, ਮੇਰੇ ਪੁਰਾਣੇ ਯਾਰ ਦੋਸਤ ਆ, ਸਭ ਅੱਗੇ ਰਿਕੁਐਸਟ ਕਰਦੇ ਆ ਜੀ, ਪਲੀਜ਼ ਮੇਰਾ ਯੂਟਿਊਬ ਚੈਨਲ ਲਿੰਕ ਦਿੱਤਾ ਹੋਇਆ, ਮੇਰਾ ਇੰਸਟਾਗ੍ਰਾਮ ਚੈਨਲ ਪਲੀਜ਼, ਹਨਾ, ਸਬਸਕ੍ਰਾਈਬ ਕਰ ਲਿਓ। ਤੇ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ ਆਪਾਂ, ਵਧੀਆ ਚੀਜ਼ ਹੀ ਪਾਇਆ ਕਰਾਂਗੇ, ਹਨਾ। ਕੋਈ ਚੱਕ ਲਓ ਧਰ ਲਓ ਵਾਲੀ ਨਹੀਂ ਜਾਂ ਕੋਈ ਹੁੱਲੜਬਾਜ਼ੀ ਵਾਲੀ ਨਹੀਂ, ਹਨਾ। ਕੋਈ ਜਿੱਦਾਂ ਦਾ ਸਹੀ ਕੰਟੈਂਟ ਹੋਇਆ ਕਰੂ, ਜਿੱਦਾਂ ਦਾ ਮਿਲਿਆ ਕਰੂਗਾ, ਉੱਦਾਂ ਦਾ ਪਾਇਆ ਕਰਾਂਗੇ ਆਪਾਂ, ਹਨਾ। ਜੋ ਬੰਦੇ ਦੇ ਨੇਚਰ ਤੇ ਰਿਲੇਟਿਵ ਜੋ, ਹਨਾ, ਮਿਲਦਾ ਬੰਦੇ ਨੂੰ, ਐਟ ਏ ਟਾਈਮ ਮਿਲਦਾ, ਨੈਚੁਰਲ ਕੰਟੈਂਟ ਰੱਖਾਂਗੇ ਆਪਾਂ, ਹਨਾ। ਉਹਦੇ 'ਚ ਜੋ ਵੀ ਹੋ ਸਕਦਾ, ਕੋਈ ਜਿੱਦਾਂ ਵੀ ਤਰ੍ਹਾਂ ਦਾ ਹੋਵੇ, ਨੈਚੁਰਲ ਹੋਵੇ ਬਸ, ਹਨਾ। ਸੋ ਪਲੀਜ਼ ਸਪੋਰਟ ਕਰੋ, ਹਨਾ, ਤੁਹਾਡੀ ਸਪੋਰਟ ਦੀ ਲੋੜ ਆ। ਸੋ ਖੁਸ਼ ਰਹੋ, ਹੱਸਦੇ ਵੱਸਦੇ ਰਹੋ। ਉਹ ਸਾਡੀ ਕਾਜੂ ਭੱਜੀ ਫਿਰਦੀ ਹੈ ਜੀ, ਇਹ ਬਹੁਤ ਸ਼ਰਾਰਤਾਂ ਕਰਦੀ ਆ। ਸੋ ਅੱਜ ਘਰੇ ਹੈ ਨਹੀਂ ਸੀ ਕੋਈ, ਮਾਤਾ ਹੈ ਨਹੀਂ ਸੀ, ਮੈਂ ਹੀ ਸੀਗਾ। ਤੇ ਮੈਂ ਕਿਹਾ ਚਲੋ ਛੋਟੀ ਜਿਹੀ ਵੀਡੀਓ ਪਾਉਂਦੇ ਆ। ਕੱਲ੍ਹ ਦਾ ਵਲੌਗ ਤਾਂ ਆਪਾਂ ਦੋ ਤਿੰਨ ਪਾਤੇ, ਹਨਾ। ਸੋ ਅੱਗੇ ਕੰਮ ਕਰਾਂਗੇ। ਹਾਂਜੀ, ਆ ਜਾਓ, ਚਾਹ ਪੀ ਲਓ ਜੀ।
ਆ ਜਾਓ ਜੀ, ਚਾਹ ਪੀ ਲਓ ਸਾਰੇ ਜਾਣੇ, ਚਾਹ ਬਣ ਗਈ।
ਧੁੱਪ ਦਾ ਆਨੰਦ ਲਈਏ, ਧੁੱਪ ਬਹੁਤ ਕੈੜੀ ਹੋ ਗਈ ਹੁਣ, ਗਰਮੀ ਹੋ ਗਈ ਹੈ ਨਾ ਅੰਮੀ? ਹਾਂਜੀ, ਆਹ ਤੁਹਾਨੂੰ ਦਰਸ਼ਨ ਕਰਾਉਂਦੇ ਆ ਸਾਡੀ ਕਾਜੂ ਦੇ। ਇਹ ਆ ਛੋਟੀ ਜੀ। ਤਾਂ ਪੁੱਤ, ਉਹਦੇ, ਉਹਦੇ, ਇੱਧਰ ਚੱਕ। ਦੁੱਧ ਪੀ ਲਿਆ ਤੂੰ? ਬਹੁਤ ਪਿਆਰ ਕਰਦਾ ਯਾਰ ਜਾਨਵਰ, ਜਾਨਵਰ ਬਹੁਤ ਪਿਆਰ ਕਰਦਾ ਸਾਡਾ, ਹਨਾ ਬਈ, ਹਨਾ? ਦੁੱਧ ਪੀ ਲਿਆ ਤੂੰ? ਹੈਂ ਓਏ, ਦੁੱਧ ਪੀ ਲਿਆ? ਹਾਂ, ਖੇਡ ਲਾ, ਖੇਡ ਲਾ ਬਈ। ਇਹ ਆ ਜੀ ਸਾਡਾ, ਇਹਦਾ ਨਾਂ ਕਾਜੂ ਰੱਖਿਆ ਹੋਇਆ, ਬਹੁਤ ਮੋਹ ਕਰਦਾ।
ਗੱਡੀ ਨਾ ਥੋੜ੍ਹੀ ਜ਼ਿਆਦਾ ਮੂਹਰੇ ਲੱਗ ਗਈ ਮੈਨੂੰ ਲੱਗਦਾ, ਜਮਾਂ ਨਾਲ ਲੱਗੀ ਪਈ ਆ ਗੱਡੀ। ਤੇ ਇਹਨੂੰ ਮਾੜਾ ਜਿਹਾ ਪਿੱਛੇ ਕਰੀਏ ਗੱਡੀ ਨੂੰ, ਪਿੱਛੇ ਕਰਦੇ ਆਂ ਇਹਨੂੰ, ਬਾਹਲੀ ਨਾਲ ਲੱਗੀ ਪਈ ਆ ਯਾਰ। ਇਹਦੇ ਹੈਂਡ ਬ੍ਰੇਕ ਕਰਕੇ ਡਾਊਨ ਤੇ, ਹਾਂ ਬਸ ਇੱਥੇ ਠੀਕ ਆ, ਇੰਨੀ ਵੀ ਠੀਕ ਆ। ਹੁਣ ਦੇਖਦੇ ਆ ਕਿੰਨੀ ਕੁ ਵਿੱਥ ਹੈ ਇਹਦੀ। ਨਹੀਂ, ਹੁਣ ਠੀਕ ਆ, ਹੁਣ ਠੀਕ ਆ। ਆਹ ਨਾ ਇੱਕ ਮਸ਼ੀਨ ਭੇਜੀ ਆ ਦੀਦੀ ਨੇ ਬਾਹਰੋਂ, ਇਹ ਹੈਗੀ ਆ ਮਸਾਜ ਕਰਨ ਵਾਲੀ, ਬੜੀ ਵਧੀਆ ਚੀਜ਼ ਆ ਯਾਰ ਇਹ। ਇਹਦੇ ਵਿੱਚ ਐਂ ਪੈ ਜਾਂਦਾ ਮੂਹਰੇ, ਆ ਮੋਬਾਈਲ ਫੜਿਆ ਹੋਣਾ ਹੱਥ 'ਚ ਤਾਂ ਕਰਕੇ ਆ ਪੈ ਗਿਆ ਨਾ, ਤੇ ਇੱਥੋਂ ਇਹ ਔਨ ਹੁੰਦੀ ਆ ਪਿਛਲੇ ਪਾਸਿਓਂ। ਚਾਰਜਰ ਲਾਉਣਾ ਪੈਣਾ, 1 ਮਿੰਟ ਰੁਕ ਜਾਓ। ਬੜੀ ਵਧੀਆ ਚੀਜ਼ ਆ। ਆਹ ਦੇਖਿਓ ਚੱਲਦੀ। ਚੱਲ ਪਈ ਨਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਹ ਐਂ ਗੋਡਿਆਂ ਗੂਡਿਆਂ ਤੇ ਵੱਜ ਜਾਂਦੀ ਆ। ਮੈਂ ਸਿੱਧਾ ਕਰਿਓ, ਆਹ ਦੇਖੋ, ਵਾਈਬ੍ਰੇਸ਼ਨ ਲੱਗ ਜਾਂਦੀ ਆ ਇਹਦੇ ਨਾਲ। ਆਹ ਦੇਖੋ, ਆਹ ਦੇਖੋ, ਐਂ ਲੱਗਦੀ ਆ ਇਹ। ਇਹਦੇ ਨਾਲ ਨਾ ਖੂਨ ਦਾ ਸਰਕਲ ਚੱਲ ਪੈਂਦਾ, ਜਿਹੜਾ ਵੀ ਸਰਕਲ ਰੁਕਿਆ ਹੋਵੇ ਨਾ, ਉਹ ਚੱਲ ਪੈਂਦਾ। ਬਹੁਤ ਵਧੀਆ ਚੀਜ਼ ਹੈ ਯਾਰ। ਹਾਂਜੀ, ਠੀਕ ਹੋ? ਸਬਜ਼ੀ ਬਣ ਰਹੀ ਹੈ ਜੀ, ਮੇਰੇ ਹਿਸਾਬ ਨਾਲ ਅੱਜ ਬਣੀ ਆ ਆਹ ਗੋਭੀ, ਮਟਰ, ਗਾਜਰਾਂ, ਸਾਰਾ ਕੁਝ ਪਾਇਆ ਮਾਤਾ ਨੇ। ਬੱਲੇ ਮਾਤਾ, ਬਹੁਤ ਸਵਾਦ ਆ ਮਾਤਾ, ਬਹੁਤ ਸਵਾਦ ਆ।
ਠੀਕ ਆ।
ਬਸ ਰੋਟੀ ਖਾਂਦੇ ਆ ਹੁਣ 10 ਕੁ ਮਿੰਟ ਅੜਕ ਕੇ। ਲਾਈਟਾਂ ਨੂੰ ਤਾਂ ਦਿੱਤੀਆਂ ਜਗਾ, ਇੱਕ ਤਾਂ ਇੱਧਰਲੀ ਲਾਈਟ ਜਗਾਤੀ, ਇਹ ਆਪਣੇ ਘਰ ਦਾ ਇੱਧਰਲਾ ਪਾਸਾ, ਤੇ ਆਹ ਰੱਖਿਆ ਹੋਇਆ ਸਪੇਅਰ, ਇੱਧਰ ਵੀ ਸਮਾਨ ਸਮੂਨ ਪਿਆ ਹੈਗਾ ਸਾਰਾ। ਡੈਡੀ ਆ ਗਿਆ। ਇੱਧਰਲੀ ਵੀ ਜਗਾਤੀ ਲਾਈਟ। ਚੁੱਪ। ਇੱਧਰਲੀ ਵੀ ਜਗੀ ਜਾਂਦੀ ਹੈ ਲਾਈਟ ਤਾਂ। ਇਹ ਆਪਣੀ ਦੁਕਾਨ। ਬਈ, ਮੂੰਗਫਲੀ ਚੱਲੀ ਜਾਂਦੀ ਹੈ। ਲਾ ਲਾ ਮੈਂ ਰੋਟੀ ਫਿਰ, ਮੈਂ ਆ ਗਿਆ। ਹਾਂਜੀ, ਚੱਕੀਏ ਬਾਈ ਪਲੇਟ ਤੇ ਕੌਲੀ। ਹਾਂ, ਸਬਜ਼ੀ ਬੜੀ ਸਵਾਦ ਲੱਗਦੀ ਅੱਜ। ਚੱਕੀਏ, ਤੁਹਾਨੂੰ ਦਿਖਾਉਂਦੇ ਆ, ਸਬਜ਼ੀ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਕਿਆ ਬਾਤ ਆ।
ਕਿਆ ਬਾਤ ਆ ਮਾਮਾ, ਬਹੁਤ ਸਵਾਦ ਲੱਗਦੀ ਹੈ ਦੇਖਣ ਨੂੰ, ਹਨਾ? ਆਪਾਂ ਆਪਦੀ ਸਬਜ਼ੀ ਪਾ ਲਈ ਤੇ ਚੱਕੋ, ਬਣ ਗਈ ਗੱਲ। ਲਓ ਜੀ, ਪਾਈਏ ਜੀ ਦੇਸੀ ਘਿਓ ਥੋੜ੍ਹਾ ਜਿਹਾ ਸਬਜ਼ੀ 'ਚ। ਦੇਖੋ ਗੱਲਬਾਤ ਬਣਦੀ। ਸਿਆਲਾਂ 'ਚ ਤਾਂ ਵੇਟ ਐਂ ਵੱਧ ਜਾਂਦਾ, ਦੇਸੀ ਘਿਓ ਵਧਾਉਂਦਾ ਵੇਟ ਸਿਆਲਾਂ 'ਚ। ਥੋੜ੍ਹਾ ਜਿਹਾ ਪਾ ਲਈਏ ਹੋਰ, ਇੰਨਾ ਕੁ ਪਾ ਲਈਏ। ਚਲੋ ਲਓ ਬਈ, ਬਣ ਗਈ ਭਲਵਾਨਾਂ ਵਾਲੀ ਖੁਰਾਕ। ਨਾਲ ਮਲਾਈ ਆ, ਲਿਆ ਮਲਾਈ ਦੇ ਦਿਓ। ਨਾਲ ਮਲਾਈ ਆ ਤੇ ਨਾਲ ਸਬਜ਼ੀ ਆ। ਦੇਖੋ ਜੀ ਰੋਟੀ। ਹੁਣ ਆਪਾਂ ਰੋਟੀ ਪਾਣੀ ਖਾ ਲਈਏ ਤੇ ਫੇਰ ਮਿਲਦੇ ਆ ਤੁਹਾਨੂੰ। ਆ ਜਾਓ ਜੇ ਖਾਣੀ ਆ ਤਾਂ। ਇਹ ਆ ਜੀ ਆਪਣਾ ਖਾਣਾ, ਸਿੰਪਲ ਜਿਹਾ ਖਾਣਾ। ਘਰ ਦੀ ਗੋਭੀ ਆ ਇਹ, ਆਪਣੇ ਘਰੇ ਲੱਗੀ ਵੀ ਆ। ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ, ਹਫ਼ਤੇ 'ਚੋਂ 4 ਦਿਨ ਆਪਾਂ ਘਰ ਦੀ ਸਬਜ਼ੀ ਵੀ ਖਾਂਦੇ ਆ। ਹਾਲੋ ਹੂਲੋ ਲੱਗੀ ਵੀ ਆ, ਪਾਲਕ ਦੀ ਭੁਰਜੀ ਹੋ ਗਈ, ਆਲੂਆਂ ਦੀ, ਬਸ ਆਹ ਕੁਛ ਚੱਲਦਾ। ਬਾਹਰਲੀ ਚੀਜ਼ ਇੰਨੀ ਨਹੀਂ ਖਾਈਦੀ। ਸੋ ਠੀਕ ਆ ਜੀ, ਓਕੇ ਬਾਏ, ਲਵ you ਆ ਸਾਰਿਆਂ ਨੂੰ। ਬਸ ਪਿਆਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਬਾਈ ਸਾਰੇ ਜਾਣੇ।